ਮੇਰੀ ਗੱਲ ਸੁਣ।
ਨਹੀਂ ਨਹੀਂ।
ਮੇਰੀ ਉਹ ਇੱਕ ਤਾਂ ਭੱਜ ਗਿਆ। ਅੱਛਾ, ਮੈਂ- ਮੇਰੀ ਗੱਲ- ਮੈਂ ਤੈਨੂੰ ਲੈ-
ਭਾਜੀ। ਨਹੀਂ, ਨਹੀਂ, ਨਹੀਂ ਭਾਜੀ। ਏ ਭਾਜੀ, ਏ, ਨਹੀਂ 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 ਭਾਜੀ, ਮੈਨੂੰ ਉਤਾਰ ਦੋ ਯਾਰ।
ਮੇਰੀ ਗੱਲ ਤਾਂ ਸੁਣ ਲੈ।
ਮੈਨੂੰ ਉਤਾਰ ਦੋ ਯਾਰ।
ਓਏ ਮੇਰੀ ਅੱਛਾ ਅੱਛਾ ਮੇਰੀ ਗੱਲ ਸੁਣ।
ਓਏ, ਮੈਨੂੰ ਉਤਾਰ ਦੇ।
ਓਏ, ਮੇਰੀ ਗੱਲ ਤਾਂ ਸੁਣ ਲੈ। ਓ ਮੇਰੀ ਗੱਲ ਕਿੱਦਾਂ ਆਇਆ ਭਈਆ? ਲਾ ਦੇਣਾ ਅੱਗੇ।
आ जाओ भाई, अरे आ जाओ यार, तो जा रहे हैं तो पापा भी वो पीछे बैठ जा, पीछे खोल।
ਆ ਜਾ ਅੱਗੇ ਬਹਿ ਜਾ, ਕੋਈ ਨਹੀਂ, ਬਹਿ ਜਾ ਇੱਥੇ ਹੀ। ਹੋਰ?
और बढ़िया हो जी।
ਹੈ।
चलो भाई।
लगाओ तो सही। मैं कहीं बंद बैठ जा, बंद बैठ जाओ यार, ना घुसोगे।
ਚਲੋ।
ਚਲਿਏ?
हाँ जी।
ਹੋਰ ਠੀਕ ਠਾਕ?
हाँ हाँ।
ਕੀ ਨਾਮ ਹੈ ਤੇਰਾ?
मेरा महेश।
ਮਹੇਸ਼। ਤੁਹਾਡਾ ਕੀ ਨਾਮ ਹੈ?
ਮੇਰਾ ਨੱਤਰਪਾਲ।
ਹੈ ਲੱਤਰਪਾਲ?
हाँ।
ਨੱਤਰਪਾਲ, ਨੱਤਰਪਾਲ।
ਨਿੱਤਰਪਾਲ।
हाँ।
ਕਿੱਧਰੋਂ ਆਏ ਤੁਸੀਂ?
ਇੱਥੇ ਕੰਮ ਕਰਦਾ ਹੈ।
सरदार जी काम कर।
ਕੋਠੀ ਬਣਦੀ।
ਅੱਛਾ ਅੱਛਾ, ਹੋਰ ਠੀਕ ਠਾਕ?
ਹਾਂ ਜੀ।
ਵਧੀਆ।
ਬਿਲਕੁਲ ਐਨ ਫਿਟ ਹੈ ਬਾਈ।
ਫਿੱਟ ਹੀ ਚਾਹੀਦਾ। ਮੈਂ ਜੇ ਸੀਟ ਬੈਲਟ ਰੱਖ ਲਾ ਯਾਰ।
ਹਾਂਜੀ।
ਸੀਟ ਬੈਲਟ ਰੱਖ ਲਾ।
ਮੈਂ?
ਹਾਂ ਯਾਰ, ਗੱਡੀ ਨਿਕਲਣੀ ਨਹੀਂ ਇੱਥੋਂ।
इधर से निकल जाएगी।
हाँ, गाड़ी वाला गाड़ी में बैठा था। ਕਿੱਧਰ ਚੱਲੇ ਤੁਸੀਂ?
ਅਸੀਂ ਅੱਡੇ 'ਤੇ ਚੱਲੇ ਸੀ ਘਰੇ, ਦਰਬਾਰ ਕਾਲੋਨੀ ਰਹਿੰਦੇ ਨਾ।
ਉਹ ਕਿੱਧਰ ਆ?
ਦਰਬਾਰ ਕਾਲੋਨੀ।
ਅੱਛਾ, ਦਰਬਾਰ ਕਲੋਨੀ। ਮੈਂ ਕਿਹਾ ਦਰਬਾਰ ਕਲੋਨੀ ਕਿਹੜੀ ਆ ਗਈ। ਮਹੇਸ਼।
ਹਾਂਜੀ।
ਸੀਟ ਬੈਲਟ ਰੱਖ ਲਈ ਨਾ ਤੂੰ?
ਹਾਂਜੀ।
ਗੱਲ ਦੱਸਾਂ ਕੀ ਸੀਗੀ?
ਹਾਂਜੀ।
ਉਹ ਜਿਹੜਾ ਆਪਣਾ ਡਾਕਟਰ ਨਹੀਂ ਹੈਗਾ,
ਹਾਂਜੀ।
ਉਹ ਡਾਕਟਰ ਨੇ ਮੈਨੂੰ ਬੁਲਾਇਆ ਸੀਗਾ।
ਹਾਂਜੀ।
ਡਾਕਟਰ ਕਹਿੰਦਾ ਨਾ ਇੱਕ ਜਾਂ ਦੋ ਬੰਦੇ ਲੈ ਕੇ ਆਓ। ਮੈਂ ਕਿਹਾ ਕੀ ਗੱਲ ਹੋਈ?
ਹੂੰ।
ਕਹਿੰਦਾ ਡਾਕਟਰ ਕਹਿੰਦਾ ਜਿਹੜੇ ਤੂੰ ਦੋ ਬੰਦੇ ਲੈ ਕੇ ਆਉਂਗਾ ਨਾ ਜਾਂ ਇੱਕ ਬੰਦਾ ਲੈ ਕੇ ਆਉਂਗਾ, ਉਹਦੇ ਵਿੱਚੋਂ ਨਾ ਡਾਕਟਰ ਦੇ ਕੋਲੋਂ ਗਲਤੀ ਦੇ ਨਾਲ ਬੰਦੇ ਦੀ ਨਾ ਜਿਹੜੀ ਆਪਣਾ ਇੱਕ ਨ- ਦੂਜਾ ਨਹੁੰ ਹੁੰਦਾ ਆ, ਨਹੁੰ ਪੱਟ ਹੋ ਜਾਵੇ, ਉਹਦੇ ਵਿੱਚ ਮੈਲ ਹੁੰਦੀ ਆ।
ਹੂੰ। ਹਾਂ। ਹਾਂਜੀ। ਹਾਂਜੀ।
ਮੈਲ ਹੁੰਦੀ ਹੈ ਨਾ, ਉਹ ਮੈਲ ਨਿਕਲ ਗਈ ਨਹੁੰ ਦੀ।
ਹਾਂ। ਅੱਛਾ।
अरे, कहना क्या चाहते हो?
ਉਹ ਡਾਕਟਰ ਕਹਿੰਦਾ ਜਿਹੜੀ ਨਹੁੰ ਦੀ ਮੈਲ ਆ, ਉਹ ਆਪਾਂ ਨੂੰ ਚਾਹੀਦੀ ਆ।
ਨਹੁੰ ਦੀ ਮੈਲ।
ਹਾਂ, ਮੈਂ ਕਿਹਾ ਫਿਰ ਉਹ ਕਿੱਦਾਂ ਮੈਂ ਲੈ ਕੇ ਆਵਾਂ? ਕਹਿੰਦਾ ਤੂੰ ਇੱਦਾਂ ਕਰ, ਬੰਦੇ ਲੈ ਆ, ਮੈਂ ਨਾ ਉਹਨਾਂ ਨੂੰ ਰੁਪਈਆ ਪੰਦਰਾਂ ਪੰਦਰਾਂ ਹਜ਼ਾਰ ਦੇ ਦੂੰਗਾ।
ਅੱਛਾ।
ਮੈਂ ਕਿਹਾ ਚਲੋ ਮੈਂ ਲੈ ਆਉਣਾ, ਗੱਲ ਕਰ ਲੈਣਾ ਪਹਿਲਾਂ, ਜਦੋਂ ਤੁਹਾਡੇ ਨਾਲ ਗੱਲ ਕਰ ਲਈ।
ਆਹੋ।
ਉਹਨੇ ਡਾਕਟਰ ਨੇ ਤੇਰਾ ਨਹੁੰ ਪੱਟਣਾ ਆ, ਦਰਦ ਨਹੀਂ ਹੋਣ ਦੇਣਾ।
ਅੱਛਾ। ਅੱਛਾ।
ਨਹੁੰ ਪੱਟ ਕੇ ਨਾ ਵਿੱਚੋਂ ਉਹਦੇ ਮੈਲ ਕੱਢਣੀ ਆ, ਉਹ ਕੱਢ ਕੇ ਅੱਧੀ ਤੇਰੇ ਫਿੱਟ ਕਰ ਦੇਣੀ, ਅੱਧੀ ਉਹਦੇ ਫਿੱਟ ਕਰ ਦੇਣੀ ਬੰਦੇ ਦੇ।
ਅੱਛਾ। ਅੱਛਾ ਅੱਛਾ।
ਉਹ ਦੁਬਾਰਾ ਨਹੁੰ ਜੋੜ ਦੇਣਾ, ਰੁਪਈਆ ਪੰਦਰਾਂ ਪੰਦਰਾਂ ਹਜ਼ਾਰ ਮਿਲ ਜਾਣਾ।
ਜੋੜ ਦੇਣਾ।
ਆਪਰੇਸ਼ਨ ਹੋਣਾ ਮਾੜਾ ਜਿਹਾ,
ਅੱਛਾ ਅੱਛਾ।
ਉਹ ਕਰਾ ਦਈਏ ਤੇਰਾ।
ਮੇਰਾ ਬਾਬੂ ਜੀ ਫਿਰ ਕੰਮ ਕੰਮ ਲਿਆ ਪਿਆ ਕੋਠੀ ਦਾ, ਪੰਦਰਾਂ ਵੀਹ ਦਿਨ ਤੋਂ ਕੰਮ ਨਹੀਂ ਹੋਣਾ ਫਿਰ।
ਉਹ ਉਹ ਮਾੜਾ ਜਿਹਾ ਨਾ ਤੇਰੇ ਅੰਗੂਠੀ ਤੇ ਪੱਟੀ ਕਰ ਦੂਗਾ।
ਮੈਨੂੰ ਪਤਾ ਹੀ ਆ, ਉਹ ਫਿਰ ਪੱਟੀ ਚਾੜ ਦੇਊਗਾ, ਈਟ ਤਾਂ ਫੜਨੀ ਫੜਨੀ ਹੋਣੀ ਮੇਰੇ ਤੋਂ ਫਿਰ ਮਹੀਨਾ ਖੰਡ।
ਨਹੀਂ ਉਹ ਨਹੀਂ ਨਹੀਂ ਉਹ ਚੀਚੀ ਦੀ ਚਾਹੀਦੀ ਆ, ਚੀਚੀ ਦਾ ਨਹੁੰ ਚਾਹੀਦਾ, ਚੀਚੀ ਦਾ, ਆਹ ਵਾਲੀ ਚੀਚੀ ਦਾ।
ਹੂੰ। ਆਹੋ, ਮੈਨੂੰ ਪਤਾ, ਫਿਰ ਈਟ ਤਾਂ ਸਾਰੇ ਹੱਥ ਸੇ ਪਕੜੀ ਹੁੰਦੀ ਆ।
ਹਾਂ, ਨਹੀਂ ਨਹੀਂ, ਉਹ ਆਪਾਂ ਨੂੰ ਨਾ ਕਰਾਉਣਾ ਪੈਣਾ ਕੰਮ ਇਹ।
ਅੱਛਾ।
ਹਾਂ, ਉਹ ਤੇਰਾ ਮੈਂ ਨਾ ਮਾੜਾ ਜਿਹਾ ਪਟਾ ਦੇਣਾ।
ਬੰਦਾ ਹੋਰ ਦੇਖ ਲੈਂਦੇ ਆ ਤਾਂ ਠੀਕ ਹੈ।
ਨਹੀਂ ਨਹੀਂ, ਬੰਦਾ ਹੋਰ ਨਹੀਂ, ਬੰਦਾ ਹੁਣ ਤੂੰ ਦਲੇਰ ਬੰਦਾ ਆ।
ਨਹੀਂ ਨਹੀਂ, ਦਲੇਰ ਨੇ ਬਾਬੂ ਜੀ, ਹਲੇ ਨਿਆਣੇ ਛੋਟੇ ਆ ਮੇਰੇ, ਦਲੇਰ ਕੀ ਗੱਲ ਹੀ ਨਹੀਂ।
ਨਹੀਂ ਨਹੀਂ, ਹੁਣ ਨਾ। ਹੈਲੋ, ਹਾਂਜੀ ਡਾਕਟਰ ਸਾਹਿਬ, ਮੈਂ ਨਾ ਮਹੇਸ਼ ਨੂੰ ਗੱਲ ਕਰ ਲਈ ਆ, ਉਹਨੂੰ ਸਾਰਾ ਕੁਝ ਦੱਸਤਾ ਆ।
ਮੈਨੂੰ ਨਾ ਦੱਸੀ।
ਹਾਂ, ਤੁਸੀਂ ਨਾ ਇੱਦਾਂ ਕਰੋ, ਆਪਣਾ ਨਾ ਇੱਕ ਸਟ੍ਰੈਚਰ ਬਾਹਰ ਭੇਜ ਦਿਓ,
ਠੀਕ।
ਸਟ੍ਰੈਚਰ ਬਾਹਰ ਭੇਜ ਦਿਓ, ਨਾਲ ਭੇਜ ਦਿਓ ਚਾਰ ਬੰਦੇ, ਉੱਪਰ ਇਹਦੇ ਲੰਮਾ ਪਾ ਕੇ ਤਾਂ ਇਹਨੂੰ ਲੈ ਜਾਓ ਅੰਦਰ।
ਅਰੇ ਯਾਰ, ਕੀ ਕਰਦੇ ਹੋ ਤੁਸੀਂ? ਉਹ ਬਸ ਕਰੋ ਮਹਾਰਾਜ, ਰੋਕ ਦੋ।
ਤੁਸੀਂ ਮੈਂ ਬਸ ਆ ਗਿਆ ਦੋ ਮਿੰਟ ਦੇ ਵਿੱਚ, ਤੁਹਾਡੇ ਹਸਪਤਾਲ ਦੇ ਕੋਲ ਹੀ ਆ ਮੈਂ, ਰਾਇਲ ਦੇ ਮੂਹਰੇ ਆ ਗਿਆ ਆ। ਅਬ ਤੁਸੀਂ ਨਾ ਆਪਣਾ ਕੰਪਾਊਂਡਰ ਬਾਹਰ ਭੇਜੋ, ਜੇ ਨਹੀਂ ਤੁਰਿਆ ਇਹਦੇ ਟੀਕਾ ਲਾ ਦਿਓ ਬੇਹੋਸ਼ੀ ਵਾਲਾ।
ਅੱਛਾ। ਅੱਛਾ।
ਆ ਗਿਆ ਮੈਂ, ਆ ਗਿਆ, ਆ ਗਿਆ, ਆ ਗਿਆ। ਹਾਂਜੀ ਹਾਂਜੀ, ਆਹ ਦੋ ਤਾਂ ਮੁੰਡੇ ਬਾਹਰ ਹੀ ਖੜ੍ਹੇ, ਆ ਗਿਆ ਮੈਂ ਜੀ, ਅੰਦਰ ਹੀ ਆ, ਆ ਗਿਆ ਮੈਂ। ਤੁਸੀਂ ਇੱਦਾਂ ਕਰੋ, ਜਲਦੀ ਜਲਦੀ ਭੇਜੋ। ਆ ਜਿੱਥੇ ਨਿਆਣੇ ਖੇਡਦੇ ਵੇ ਨਾ, ਪੀਂਘ ਪਾਈ ਆ, ਮੈਂ ਖੋ ਗੱਡੀ ਨਹੀਂ ਖੋਲ੍ਹਣੀ, ਆਹ ਗੱਡੀ ਮੈਂ ਸਾਈਡ 'ਤੇ ਲਾ ਲਈ ਆ, ਆਹ ਗੱਡੀ ਸਾਈਡ 'ਤੇ ਖੜ੍ਹੀ ਕਰ ਲਈ ਆ, ਜਲਦੀ ਭੇਜ ਦਿਓ। ਵਿੱਚੋਂ ਨਾ ਮੇਰਾ ਕਮਿਸ਼ਨ ਆ
ਅੱਛਾ।
ਪੰਦਰਾਂ ਪੰਦਰਾਂ ਹਜ਼ਾਰ ਤੁਹਾਨੂੰ ਮਿਲ ਜੂਗਾ ਅਤੇ ਰੁਪਈਆ ਵੀਹ ਹਜ਼ਾਰ ਮੇਰਾ ਵਿੱਚੋਂ, ਜਾਣੀ ਕਿ ਤੀਹ ਅਤੇ ਵੀਹ ਪੰਜਾਹ ਹਜ਼ਾਰ ਦੇਣਾ ਡਾਕਟਰ ਨੇ, ਵੀਹ ਹਜ਼ਾਰ ਮੇਰਾ, ਪੰਦਰਾਂ ਪੰਦਰਾਂ ਹਜ਼ਾਰ ਤੁਹਾਡੇ ਦੋਨਾਂ ਦਾ, ਦੋਨਾਂ 'ਚੋਂ ਇੱਕ ਬੰਦਾ ਜਿਹੜਾ ਮਰਜ਼ੀ ਚੱਲ ਜਿਓ।
ਅੱਛਾ ਜੀ। ਅੱਛਾ ਜੀ। ਠੀਕ ਹੈ। ਠੀਕ ਹੈ। ਅੱਛਾ ਜੀ।
ਠੀਕ ਆ
ਨਹੀਂ, ਸਾਨੂੰ ਨਹੀਂ ਮਨਜ਼ੂਰ ਹੈਗਾ।
ਹੈਂ?
ਚੱਲ ਕਰਾ ਦੇਈਂ।
ਨਹੀਂ, ਹੱਲੇ ਨਹੀਂ।
और बंदा ढूंढने मिल जाए, बंदे मिल जाएंगे, ऐसे बंदे मिल जाएंगे, बंदे ढूंढने पड़ेंगे, बंदे मिल जाएंगे।
ਕਿਉਂਕਿ काम नहीं हो काम नहीं होता ना, फिर तो ਵਿਹਲੇ होते चल ਕਹਿ ਦਾਂਗੇ ਜੀ। ਹੁਣ ਕੰਮ ਹੈਗਾ ਕੋਠੀ ਦਾ ਸਾਡਾ।
ਚੱਲ ਤੁਸੀਂ ਕਰਾ ਦਿਓ।
नहीं।
ਹੈ ਨਾ?
ਮੈਂ ਨਹੀਂ ਦੇਣਾ ਭਾਜੀ ਨਾ, ਨਹੀਂ ਦੇਣਾ।
ਹੈ ਨਹੀਂ, ਦੋ ਮਿੰਟ ਲੱਗਣੇ ਆ।
ਨਹੀਂ ਨਹੀਂ ਭਾਜੀ, ਮੇਰਾ ਕੰਮ ਚੱਲਦਾ ਹੈਗਾ, ਮੈਂ ਨਿਆਣੇ ਬੱਚੇ ਵਾਲਾ ਬੰਦਾ ਹੈਗਾ।
और
ਤੁਸੀਂ ਮੈਨੂੰ ਉਤਾਰ ਦਿਓ।
ਨਹੀਂ ਨਹੀਂ, ਗੱਡੀ ਨਹੀਂ ਖੁੱਲ।
ਨਹੀਂ ਨਹੀਂ ਨਹੀਂ, ਉਤਾਰ ਦਿਓ ਭਾਜੀ ਮੈਨੂੰ।
ਨਹੀਂ, ਦੋ ਮਿੰਟ ਲੱਗਣੇ, ਦੋ ਮਿੰਟ।
ਨਹੀਂ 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 ਭਾਜੀ, ਉਤਾਰ ਦਿਓ।
ਮੇਰੀ ਗੱਲ ਤਾਂ ਸੁਣ ਲਾ।
ਨਹੀਂ ਨਹੀਂ ਨਹੀਂ, ਉਤਾਰ ਦਿਓ ਮੈਨੂੰ।
ਭਾਈ, ਤੂੰ ਤੇ ਨਹੀਂ ਤਾਂ
नहीं नहीं,
ਨਹੀਂ ਭਾਜੀ, ਨਹੀਂ।
ਹੈ। ਨਹੀਂ, ਮੇਰੀ ਗੱਲ ਤਾਂ ਸੁਣ ਲਾ, ਦੋ ਮਿੰਟ ਦਾ ਕੰਮ ਆ।
ਨਹੀਂ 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 ਭਾਜੀ, ਨਹੀਂ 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 ਭਾਜੀ, ਮੈਂ ਨਹੀਂ ਦੇਣਾ, ਨਹੀਂ।
ਉਹਦੇ ਆ ਗਏ ਬੰਦੇ, ਦੋ ਆ ਗਏ ਆ। ਹੈ
ਮੈਨੂੰ ਗੱਡੀ ਤੇ ਲਾ ਦਿਓ ਬਸ।
ਮੇਰੀ ਗੱਲ ਤਾਂ ਸੁਣ ਲੈ।
ਨਹੀਂ ਨਹੀਂ ਭਾਜੀ, ਲਾ ਦਿਓ ਤੁਸੀਂ ਬਸ।
ਅੱਛਾ, ਗੱਡੀ ਦਾ
ਗੱਡੀ ਦਾ ਲੋਕ ਖੋਲੋ ਤੁਸੀਂ। ਲਾ ਦਿਓ।
ਗੱਡੀ ਦਾ ਲੋਕ ਨਹੀਂ ਖੋਲਦਾ?
ਨਹੀਂ ਨਹੀਂ, ਖੋਲ ਦਿਓ ਭਾਜੀ।
ਨਹੀਂ ਨਹੀਂ, ਗੱਡੀ ਦਾ ਲੋਕ ਨਹੀਂ ਖੋਲਣਾ।
ਖੋਲ ਦਿਓ ਜੀ, ਖੋਲ ਦਿਓ ਭਾਜੀ, ਖੋਲ ਦਿਓ। ਬੱਚੇ ਛੋਟੇ ਹੈਗੇ ਸਾਡੇ, ਪਰੇਸ਼ਾਨ ਹੋ ਜਾਓਗੇ ਖਾਲੀ। ਆਹੋ, ਨਹੀਂ ਤਾਂ ਮੈਂ ਰੌਲਾ ਪਾਣਾ ਸ਼ੁਰੂ ਕਰ ਦੇਣਾ ਫਿਰ। ਨਾ ਤਾਂ ਲਾ ਦਿਓ ਮੈਨੂੰ।
काम है ना अपना कोठी का।
ਆਹੋ, ਕਰ ਦੇਣਾ ਫਿਰ। ਮੈਂ ਕਿਹੜੇ ਬੰਦੇ ਬੁਲਾਉਣ ਲੱਗਾ ਫਿਰ, ਹੋਰ ਕੀ ਹੋ, ਹੋਰ ਕੀ ਹੈ।
ਤੂੰ ਬੰਦੇ ਬੁਲਾ ਲਾ।
ਮੈਂ ਪ- ਵੱਡੇ ਬਾਬੂ ਜੀ ਨੂੰ ਫੋਨ ਕਰਨਾ ਮੈਂ, ਬਾਬੂ ਜੀ ਇੱਦਾਂ ਕਹਿੰਦੇ ਆ ਮੈਨੂੰ।
ਨਹੀਂ ਨਹੀਂ, ਸੱਦ ਲਾ ਤੂੰ।
ਆਨੇ ਹੋਰ ਕਿਆ, ਮੈਂ ਕਿਹਾ ਕਹਿੰਦਾ ਬਾਬੂ ਇੱਦਾਂ ਕਹਿੰਦੇ ਆ ਮੈਨੂੰ।
ਨਹੀਂ ਨਹੀਂ, ਸੱਦ ਲਾ। ਫੋਨ ਫੋਨ ਥੋੜੀ ਮਿਲਣਾ ਤੈਨੂੰ।
ਲਿਓ।
ਨਹੀਂ ਨਹੀਂ।
ਮੈਂ ਨਹੀਂ ਭਾਜੀ ਕਰਨਾ ਹੈਗਾ, ਠੀਕ ਹੈ ਨਾ?
ਹੈ
ਮੈਨੂੰ ਮੈਨੂੰ ਜਾਣ ਦਿਓ ਭਾਜੀ, ਮੈਨੂੰ ਜਾਣ ਦਿਓ ਭਾਜੀ, ਮੈਂ ਬਹੁਤ ਪਰੇਸ਼ਾਨ ਹਾਂ, ਮੈਨੂੰ ਜਾਣ ਦਿਓ ਭਾਜੀ।
ਦੋ ਦੋ ਮਿੰਟ ਦਾ ਕੰਮ ਹੈ ਯਾਰ, ਦੋ ਮਿੰਟ।
ਨਹੀਂ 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 ਭਾਜੀ, ਮੈਨੂੰ ਜਾਣ ਦਿਓ, ਮੈਂ ਬਹੁਤ ਨਹੀਂ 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 ਭਾਜੀ, ਮੈਂ ਨਹੀਂ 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 ਭਾਜੀ, ਤੂੰ ਮੈਨੂੰ ਖੋਲ ਦੇ, ਮੈਂ ਖੋਲ ਦੇ ਭਾਜੀ, ਮੈਂ ਨਹੀਂ ਤਾਂ ਨਹੀਂ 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 ਨਹੀਂ, ਮੈਂ ਨਹੀਂ, ਮੈਨੂੰ ਖੋਲ, ਮੈਨੂੰ ਉਤਾਰ, ਨਹੀਂ ਨਹੀਂ, ਉਤਾਰ ਦਿਓ ਭਾਜੀ ਮੈਨੂੰ।
ਨੌ ਨੌ ਦੇ ਵਿੱਚੋਂ ਮੈਲ ਕੱਢਣੀ ਆ। ਦੋ ਮਿੰਟ ਦਾ ਕੰਮ ਹੈ ਯਾਰ, ਦੋ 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 ਤੇਰਾ ਨੌ ਵੀ ਵਧੀਆ ਆ। ਉਹ ਮੇਰੀ ਗੱਲ ਤਾਂ ਸੁਣ ਲੈ। ਦੋ ਮੇਰੀ ਮੇਰੀ ਗੱਲ ਉਹ ਮੇਰੀ ਗੱਲ ਮੇਰੀ ਗੱਲ ਨਹੀਂ, ਮੇਰੀ ਗੱਲ ਤਾਂ ਨਹੀਂ ਨਹੀਂ ਨਹੀਂ, ਉਹ ਮੇਰੀ ਅੱਛਾ ਮੇਰੀ ਗੱਲ ਅੱਛਾ ਮੇਰੀ ਗੱਲ ਸੁਣ।
ਮੈਂ ਨਹੀਂ, ਉਤਾਰ ਦੇ ਮੈਨੂੰ ਭਾਜੀ, ਮੈਨੂੰ ਉਤਾਰ ਦੇ, ਮੈਂ ਇੱਥੇ ਕੂਦ ਜਾਣਾ ਫਿਰ। ਮੈਂ ਤੇ ਮੈਂ ਕੂਦ ਜਾਣਾ ਫਿਰ ਇੱਥੇ। ਨਹੀਂ ਨਹੀਂ ਭਾਜੀ, ਮੈਨੂੰ ਉਤਾਰ ਦੇ ਭਾਜੀ, ਨਹੀਂ ਨਹੀਂ ਨਹੀਂ, ਮੈਨੂੰ ਉਤਾਰ ਦਿਓ ਭਾਜੀ।
ਮੇਰੀ ਗੱਲ ਮੇਰੀ ਗੱਲ ਤਾਂ ਸੁਣ ਲੈ।
ਨਹੀਂ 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 ਭਾਜੀ, ਮੈਨੂੰ ਉਤਾਰ ਦਿਓ ਬਸ।
ਮੇਰੀ ਗੱਲ ਦੋ ਮੇਰੀ ਗੱਲ- ਦੋ ਮਿੰਟ ਮੇਰੀ ਗੱਲ ਤਾਂ।
ਨਹੀਂ ਨਹੀਂ ਨਹੀਂ
ਅੱਛਾ, ਮੇਰੀ ਗੱਲ ਸੁਣ।
नहीं नहीं।
ਮੇਰੀ ਉਹ ਇੱਕ ਤਾਂ ਭੱਜ ਗਿਆ। ਅੱਛਾ, ਮੈਂ ਮੇਰੀ ਗੱਲ ਮੈਂ ਤੈਨੂੰ ਲੈ
ਨਹੀਂ ਭਾਜੀ, ਨਹੀਂ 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 ਭਾਜੀ, ਓਏ ਏ ਭਾਜੀ, ਏ, ਨਹੀਂ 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 ਭਾਜੀ, ਮੈਨੂੰ ਉਤਾਰ ਦਿਓ ਯਾਰ, ਮੈਨੂੰ ਉਤਾਰ ਦਿਓ ਯਾਰ,
ਮੇਰੀ ਗੱਲ ਤਾਂ ਸੁਣ ਲੈ। ਓਏ ਮੇਰੀ ਅੱਛਾ ਅੱਛਾ ਮੇਰੀ ਗੱਲ ਸੁਣ ਗੱਲ ਓਏ ਮੇਰੀ ਗੱਲ ਤਾਂ ਸੁਣ ਲੈ।
ਏ ਆ ਮੈਨੂੰ ਉਤਾਰ ਦਿਓ ਯਾਰ। ਨਹੀਂ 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 ਭਾਜੀ,
ਓ ਮੇਰੀ ਗੱਲ ਸੁਣ। ਮੈਂ ਨਾ ਮਜ਼ਾਕ ਕਰਦਾ ਸੀ, ਮੈਂ ਨਾ ਮਜ਼ਾਕ ਕਰਦਾ ਸੀ। ਕੋਈ ਨਾਂ ਨਹੀਂ ਲੈਣਾ ਆਪਾਂ। ਅੱਗੇ ਤੋਂ ਕਦੀ ਅਣਜਾਣ ਬੰਦੇ ਨਾਲ ਬੈਠੂੰਗਾ ਹੈ ਗਾਣਾ।
ਨਹੀਂ ਬੈਠਦੇ, ਨਹੀਂ ਬੈਠਦੇ, ਕਾਨ ਫੜਦੇ ਆ ਜੀ।
ਅੱਛਾ, ਕਹਦੇ Gourav pahwa ਨੂੰ ਸਬਸਕ੍ਰਾਈਬ ਕਰ ਦੋ।
Gourav pahwa ਨੂੰ ਸਬਸਕ੍ਰਾਈਬ ਕਰ ਦਿਓ ਜੀ।
ਅੱਗੇ ਤੋਂ ਕਦੀ ਅਣਜਾਣ ਬੰਦੇ ਨਾਲ ਹਾਂ, ਚੱਲ ਆ, ਉਹ ਦੂਜੇ ਨੂੰ ਸੱਦ ਲੈ, ਕਿੱਥੇ ਆ?
ਨਹੀਂ ਬੈਠਾਂਗੇ ਜੀ। ਆ ਜਾ ਯਾਰ, ਆ ਜਾ,
ਉਹ ਆਇਆ
ਉਹ ਆ ਜਾ ਯਾਰ, ਇਹ ਵੀਡੀਓ ਬਣਾਉਂਦਾ ਜੀ, ਸਬਸਕ੍ਰਾਈਬ ਕਰਨ ਤੂੰ ਆ ਜਾ ਯਾਰ,
ਆਇਆ, ਬਹਿ ਜਾ। ਆ ਲੈ ਫੋਨ ਆਪਣਾ।
ਉਹ ਆ ਜਾ ਯਾਰ।
ਅੱਛਾ, ਮੇਰੀ ਗੱਲ ਸੁਣ। ਮੈਂ ਨਾ ਵੀਡੀਓ ਬਣਾਉਂਦਾ ਸੀ, ਵੀਡੀਓ ਬਣਾਉਂਦਾ ਸੀ, ਕੋਈ ਮਜ਼ਾਕ ਆਪਾਂ ਕੋਈ ਮਜ਼ਾਕ ਕਰਦੇ, ਕੋਈ ਨੌ ਦੀ ਮੈਲ ਨਹੀਂ ਲੈਣੀ। ਇੱਧਰ ਕਹਿ ਦੋ ਬੋਲ ਕੇ, ਅਣਜਾਣ ਬੰਦੇ ਨਾਲ ਗੱਡੀ 'ਚ ਬੈਠਣਾ।
ਨਹੀਂ ਬੈਠਣੇ ਜੀ।
ਉਹ ਚੂਹਾ ਨਾ ਲਾ ਦੀ ਗੱਡੀ 'ਚ, ਨੱਕ 'ਚ ਚੂਹਾ ਕੱਢੀ ਜਾਂਦਾ।
कैसे कैसे लोग रहते हैं यार यहाँ पर।